ਤੁਸੀਂ ਜੱਟ ਕੇ ਮੈਡਮ ਅਸੀਂ ਤਾਂ ਬੇਨਤੀ ਕਰਦੇ ਹਾਂ ਤੁਸੀਂ ਮੈਂ ਵੀ ਹੱਥ ਜੋੜ ਕੇ ਤੁਹਾਡਾ ਹੀ ਹੈ ਮੈਂ ਵੀ ਹੱਥ ਜੋੜ ਕੇ ਮੇਰਾ ਹੈ ਤੁਹਾਡਾ ਹੀ ਹੈ ਜੀ ਕਹਿੰਦੇ ਇਹ ਲੋਕਲ ਐਮਐਲਏ ਹੈ ਤੁਹਾਡਾ ਹੀ ਹੋਊਗਾ ਜੇ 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 ਲੋਕ ਨੇ ਦਿੱਤੀ ਮੈਨੂੰ ਕਹਿੰਦਾ ਹੈ ਕਿ ਮੇਰੀ ਜੁਰਿਸਡਿਕਸ਼ਨ ਹੈ ਐਂਡ ਮੈਂ ਤ

ਮੈਂ ਹੋਰ ਕਿਸੇ ਨੂੰ ਨਹੀਂ ਲੱਗਦਾ ਆਏ ਬਈ ਨਾਟ ਬੀ ਐਨੀ ਵਨ ਐਸ ਚਲੋ ਗੱਲ ਕਰੋ ਆਜੋ ਭੈਣ ਜੀ ਆ ਜੀ ਹਟ ਜਓ ਕੋਈ ਤਮੀਰਾ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਵੀ ਭਾਈ ਕੀ ਗੱਲ ਹੋਈ ਐ ਅੰਮ੍ਰਿਤ ਜਾਨ ਦੇ ਤੁਹਾਨੂੰ ਭਾਜੀ ਭਾਜੀ ਮੈਂ ਕੋਈ ਲਾਅ ਨਾਡਰ ਫੋਟ ਨਹੀਂ ਆਈਆਂ ਮੈਂ ਪੂਰੀ ਕੋਆਪਰੇਟ ਕਰਨਾ ਚਾਹੁੰਦੀ ਹਾਂ ਕੀ ਕਹਿ ਰਹੇ ਨੇ ਕਿ ਇਨਵੈਸਟੀਗੇਸ਼ਨ ਨਹੀਂ ਆਇਆ ਹੈ ਜੀ ਸਾਥ ਕੀ ਮੈਸੇਜ ਕਰੋ ਮੈਨੂੰ ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਵਿਗਨ ਕਰਨ ਦਾ ਕੋਈ ਇਰਾਦਾ ਨਹੀਂ ਹੈ ਫਸਟਲੀ ਸੈਕੰਡਲੀ ਪੂਰੀ ਸਰਚ ਕਰ ਚੁੱਕੇ ਹਾਂ ਸਾਡੀ ਜਿੰਨੀ ਪ੍ਰੈਮਿਸਿਸ ਨੇ ਸਾਰਾਂ ਦੀ ਸਰਚ ਹੋ ਚੁੱਕੀ ਹੈ ਮੈਨੂੰ ਇਹੀ ਰਿਕੁਐਸਟ ਹੈ ਕਿ ਆਈ ਵਾਂਟ ਟੂ ਗੋ ਇਨ ਟੂ ਮਾਈ ਆਫਿਸ ਆਮ ਦ ਲੋਕਲ ਐਮਐਲਏ ਐਂਡ ਆਈ ਵਾਂਟ ਟੂ ਸਿਟ ਇਨ ਮਾਈ ਆਫਿਸ ਮੈਂ ਨਾ ਤਾਂ ਮੈਂ ਮੇਰੇ ਕੋਲ ਕੋਈ ਨਹੀਂ ਜਾ ਰਿਹਾ ਨਾ ਕੋਈ ਸ਼ੈ ਆਈ ਆਮ ਨੋਟ ਗੋਇੰ ਟੂ ਬ੍ਰੇਕ ਦ ਲੋ ਐਂਡ ਆਰਡਰ ਆ ਹਵ ਨੋ ਸਚੀ ਇਨਸਟਰੀ ਆਫੀਸ਼ੀਅਲੀ ਆਰਡਰ ਹੈ ਉਹ ਤੁਹਾਨੂੰ ਕੋਈ ਮੈ ਇਹਨਾਂ ਨੂੰ ਜੀ ਕਿਹਾ ਮੈਨੂੰ ਆਰਡਰ ਦਿਖਾਓ ਆਰਡਰ ਦਾ ਕੋਈ ਦਿਖਾ ਨਹੀਂ ਰਿਹਾ ਇਹ ਕਹਿੰਦੇ ਬੰਦਿਆਂ ਨੂੰ ਨਹੀਂ ਲੈ ਕੇ ਜਾਣਾ ਮੈਂ ਕਿਹਾ ਮੇਰੇ ਵਕੀਲ ਨੂੰ ਤੇ ਨਾਲ ਇੱਕ ਦੋ ਬੰਦਿਆਂ ਨੂੰ ਅੰਦਰ ਜਾਣ ਦੋ ਬਾਕੀ ਇੱਥੇ ਰਹਿਣਗੇ ਫਿਰ ਮੈਂ ਕੀ ਕਹਾਂ ਇਹ ਸਰਚ ਪਹਿਲਾਂ ਤਾਂ ਹੋ ਚੁੱਕੀ ਸੀ ਜੀ ਇਸ ਆਫਿਸੀ ਮੈਮ ਕਿਵੇਂ ਦੇਖ ਰਹੀ ਹੋ ਅੱਜ ਫਿਰ ਦੁਬਾਰਾ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਜੀ ਇੱਥੇ ਤਾਂ ਇਹੀ ਦੱਸਣਗੀ ਜੀ ਇਹ ਕੀ ਲੱਗ ਰਿਹਾ ਹੈ ਕੁਝ ਮਿਲਿਆ ਇਹ ਹਰੈਸਮੈਂਟ ਹੈ ਕਿ ਕਿਵੇਂ ਸਾਡੀ ਕੀ ਲੱਗਦਾ ਏ ਤੁਹਾਨੂੰ ਹਰੈਸਮੈਂਟ ਤੁਸੀਂ ਸਿਆਣੇ ਹੋ ਦੱਸੋ ਮੈਂ ਮੈਮ ਇਹ ਕਿਵੇਂ ਦੇਖਤਾਰ ਇਹਨਾਂ ਨੇ ਪਲੀਕ ਕੀ ਦਿੱਤੀ ਹੈ ਤੁਹਾਨੂੰ ਜਿੱਦਾਂ ਤੁਸੀਂ ਕੋਈ ਯਾਰ ਤੁਸੀਂ ਸਾਰਾ ਸੁਣ ਸਾਰਾ ਸੁਣਿਆ ਮੇਰੇ ਮੂੰਹ ਤੋਂ ਕੁਝ ਸੁਣਨਾ ਚਾਹੁੰਦੇ ਹੋ ਤੁਸੀਂ ਆਪ ਸੁਣਿਆ ਕੀ ਕਹਿ ਰਹੇ ਹੋ ਪੂਰੀ ਤੱਕੇ ਸਹੀ ਸੋ ਇਹਨਾਂ ਗਨੀਪੌਰ ਮੀਠੀਆ ਤੁਹਾਡੇ ਬਿਤਾਇਕ ਨਾਲ ਗਨੀਪੌਰ ਮੀਠੀਆ That I am not allowed Why? to go to my I office. I am BS Bika. That's fine. This is my jurisdiction. I can't okay, you. Okay, issue me the papers. Why? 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 You are stopping me from, from going to my premises. I am stopping you. What? The, what? The, you on the basis of what? Okay, I am. I am going to. I am going to not break any uh, law and order. I am not here no, to break. No, I am going to help you. No, you are breaking. How? No, you are breaking. How? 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 You are breaking. No. Yes. No, no, no. Okay, then show me the papers Restrict, no. restricting me from going to my office. Show I, me the papers. I am PST I have power to starve you for illegal work. Which illegal work am I doing? Illegal work. Because Which illegal work? You are to walk in my constituency is illegal? Illegal. Yeah. Really? Walk in my constituency oh, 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 oh. is illegal. Oh, oh. Under Not which illegal. law? Under which Not law? Legal. Under which there law? Is there and is yes, circulation. There is what? There is There is what? Search what? Operation. Operation. Yes. Operation. Where? This yeah. is these premises have been searched. They have so been searched. Have be and they so. have no, and excuse, have excuse have be me. Be ਲੋਕੋ ਜਿਹੜੇ ਐਮਐਲਏ ਸਾਰੇ ਉਹਦੇ ਜਾਣ ਗਈ ਨਾ ਇੱਕ ਮਿੰਟ ਇੱਕ ਮਿੰਟ ਪਹਿੰਜੀ ਇੱਕ ਮਿੰਟ ਇੱਕ ਮਿੰਟ ਕੱਲਿਆਂ ਨੂੰ ਜਾਣ ਲੰਦੋ ਨਹੀਂ ਕੋਈ ਨਹੀਂ ਜਾਂਦਾ ਤੂੰ ਇਹਨਾਂ ਨੂੰ ਕੱਲਿਆਂ ਨੂੰ ਜਾਣ ਲੰਦੋ ਜੀ ਤੁਹਾਨੂੰ ਕੀ ਤ ਹੁਕਮ ਹੈ ਤੁਹਾਨੂੰ ਹੁਕਮ ਹੈਗਾ that my my premises will be will be ਤੂੰ ਕਰਲਾ ਹਾਂ ਜੀ ਜੀ ਫਲਾਟ ਦੇ ਮੇਜਰ ਸਪਟਨੀਆ ਆਮ ਜੀ ਬੋਲੋ ਹਾਂ ਕਰ ਬਣੀ ਅਰ ਗਈ ਹੈ ਜੇ ਤੁਹਾਨੂੰ ਹਾਂ ਕਰ ਮੈਂ ਜੀ ਦੀ ਦੂਸਰੀ ਤੇ ਜੇ ਆ ਕਿ ਉਹਨਾਂ ਪਾਉਡਰ ਆ ਸੀ ਉਹ ਜੀ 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 ਜੀ